नमस्कार, आप देख रहे हैं V.kranti News।
ਪੂਰਾ ਮਾਮਲਾ ਜੀ।
ਇੱਕ ਸਨੈਚਿੰਗ ਦਾ ਵਾਕਿਆ ਸਾਹਮਣੇ ਆਇਆ ਸੀ ਕੁਝ ਦਿਨ ਪਹਿਲਾਂ, ਜਿਹਦੇ ਵਿੱਚ ਅ, ਇੱਕ ਵੀਡੀਓ ਵੀ ਵਾਇਰਲ ਹੋਈ ਸੀ, ਜਿੱਥੇ ਇੱਕ ਲੜਕੀ ਦੇ ਨਾਲ ਸਨੈਚਿੰਗ ਕੀਤੀ ਗਈ ਸੀ ਅ, ਤਿੰਨ ਮੋਬਾਈਲ ਬਾਈਕ ਸਵਾਰ ਵੱਲੋਂ। ਇਹਦੇ ਵਿੱਚ ਅ, ਮਾਮਲੇ ਦੀ ਗੰਭੀਰਤਾ ਨੂੰ ਸਮਝਦੇ ਹੋਏ ਇਮੀਡੀਏਟਲੀ ਜਿਹੜਾ ਹੈਗਾ ਇੱਕ ਸੌ ਅਠਾਨਵੇਂ number F I R division number ਛੇ 'ਚ ਦਰਜ ਕੀਤਾ ਗਿਆ ਸੀ। ਸੀਪੀ ਸਾਹਿਬ ਦੇ ਨਿਰਦੇਸ਼ਨ ਹੇਠ ਵੱਖ-ਵੱਖ ਟੀਮਾਂ ਅਸੀਂ ਜਿਹੜੀ ਹੈਗੀ ਬਣਾਈਆਂ ਔਰ ਆਇਡੈਂਟੀਫਾਈ ਕਰਕੇ ਜਿਹੜਾ ਹੈਗਾ ਅਸੀਂ ਅ, ਅੱਜ ਜਿਹੜੇ ਹੈਗੇ ਤਿੰਨ ਅਕਿਊਜ਼ ਲਵਪ੍ਰੀਤ, ਪਵਨਪ੍ਰੀਤ ਔਰ ਅ, ਇਹਦੇ 'ਚ ਗਗਨਪ੍ਰੀਤ, ਅ, ਇਹਨਾਂ ਨੂੰ ਜਿਹੜਾ ਹੈਗਾ ਅਰੈਸਟ ਕਰ ਲਿਆ ਹੈਗਾ। ਇਹਦੇ 'ਚ ਗਗਨਪ੍ਰੀਤ ਦੀ ਜਿਹੜੀ ਹੈਗੀ ਹਿਸਟਰੀ ਹੈ, ਉਹ ਕ੍ਰਿਮੀਨਲ ਹਿਸਟਰੀ ਹੈਗੀ, ਉਹਦੇ 'ਚ ਤਿੰਨ ਪਰਚੇ ਆਲਰੇਡੀ ਦਰਜ ਹੈਗੇ। ਬਾਕੀਆਂ ਤੇ ਪ੍ਰੀਵੀਅਸਲੀ ਕੋਈ ਐਫ ਆਈ ਆਰ ਨਹੀਂ ਹੈਗੀ। ਅ, ਇਸ ਕੇਸ ਦੇ ਵਿੱਚ ਅ, ਉਹਨਾਂ ਨੂੰ ਅਰੈਸਟ ਕਰ ਲਿਆ ਹੈਗਾ। ਜਿਹੜੀ ਬਾਈਕ ਸੀ ਜਿਹਦੇ 'ਤੇ ਸਨੈਚਿੰਗ ਕੀਤੀ ਗਈ ਸੀ, ਉਹ ਬਾਈਕ ਵੀ ਅਸੀਂ ਬਰਾਮਦ ਕਰ ਲਈ ਹੈਗੀ। ਬਾਕੀ ਅਗਲੀ ਫਰਦਰ ਜਿਹੜੀ ਤਫਤੀਸ਼ ਹੈ, ਉਹ ਅਸੀਂ ਇਹਦੇ ਵਿੱਚ ਕਰ ਰਹੇ ਹਾਂ।
ਸਰ, ਕਿੱਥੋਂ ਰਾਉਂਡ ਅਪ ਕੀਤੇ ਆ?
ਇਹ ਜਲੰਧਰ ਤੋਂ।
ਠੀਕ।